ਹੋ ਗਿਆ ਲਾਈਵ? ਚੱਲ ਪਿਆ।
ਗੋ ਲਾਈਵ, ਗੋ ਲਾਈਵ।
ਇਹਨੂੰ ਨੱਪਾਂ?
ਆ ਮੂਹਰੇ।
ਉਹ ਮਾੜੀ ਜਿਹੀ ਹਵਾ ਲੱਗ ਜਾਣ ਦੇ ਬਾਈ। ਓ ਬਾਈ, ਮਾੜਾ ਛੱਡ ਦਿਓ ਪੱਖੇ ਦਾ, ਮਾੜੀ ਜਿਹੀ ਹਵਾ ਲੱਗ ਜਾਣ ਦਿਓ ਯਾਰ, ਮਾੜਾ ਜਿਹਾ ਐਂ ਹੋ ਜਾਓ।
ਕਲੋਜ਼।
ਮੁੰਡੇ ਬੰਦ ਕੱਢ ਲਿਆ ਜਮਾਂ।
ਕਲੋਜ਼।
ਰਵੀ, ਮਾੜੇ ਮਗਰ ਮਗਰ ਨੂੰ ਹੋ ਜਾਓ।
ਥਾਣਾ ਬਲਾਕ ਦੇ ਕੋਨੇ ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਹਲਕੇ ਮੇਰੇ ਨਾਨਕਿਆਂ ਦਾ ਹਲਕਾ ਹੈ। ਸਾਡਾ ਤੁਹਾਡੇ ਨਾਲ ਪਰਿਵਾਰਿਕ ਸੰਬੰਧ ਹੈ। ਤੇ ਤੁਸੀਂ ਜਾਣਦੇ ਹੋ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ 22 ਸਾਲ ਮੁੱਖ ਮੰਤਰੀ ਰਹੇ, ਪਰ ਮੁੱਖ ਮੰਤਰੀ ਜਿਹੋ ਜਿਹਾ ਚਾਹੀਦਾ ਹੈ, ਸਹੀ ਮਾਇਨੇ ਤੇ ਹਿੰਦੁਸਤਾਨ ਵਿੱਚ ਬਾਦਲ ਸਾਹਿਬ ਵਰਗਾ ਕੋਈ ਮੁੱਖ ਮੰਤਰੀ ਨਹੀਂ ਬਣ ਸਕਿਆ। ਉਹ ਜਨਤਾ ਦੇ ਮੁੱਖ ਮੰਤਰੀ ਸੀ, ਗਰੀਬ ਦੇ ਮੁੱਖ ਮੰਤਰੀ ਸੀ, ਕਿਸਾਨ ਦੇ ਮੁੱਖ ਮੰਤਰੀ ਸੀ, ਦੁਕਾਨਦਾਰ ਦੇ ਮੁੱਖ ਮੰਤਰੀ ਸੀ। ਸਾਰਿਆਂ ਨੂੰ ਭਰੋਸਾ ਸੀ, ਸਾਰੇ ਉਹਨਾਂ ਕੋਲ ਜਾ ਸਕਦੇ ਸੀ, ਮਿਲ ਸਕਦੇ ਸੀ। ਸਰਕਾਰ ਹੁੰਦੇ ਤੁਹਾਡੇ ਵਿੱਚ ਰਹਿੰਦੇ ਸੀ, ਤੁਹਾਡੀਆਂ ਮੁਸ਼ਕਲਾਂ ਉਹ ਜਾਣਦੇ ਸੀ, ਕਿਉਂਕਿ ਰਹੇ ਤੁਹਾਡੇ ਵਿੱਚ। 103 ਸਾਲ ਪੁਰਾਣੀ ਪਾਰਟੀ ਅਕਾਲੀ ਦਲ ਹੈ, ਪਰ 103 ਸਾਲਾਂ ਵਿੱਚ 70 ਸਾਲ ਅਕਾਲੀ ਦਲ ਦੀ ਸੇਵਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ। 70 ਸਾਲ। ਲੀਡਰ ਇੱਕ ਰਾਤ 'ਚ ਨਹੀਂ ਬਣਦੇ। ਇੱਕ ਰਾਤ 'ਚ ਜਿਹੜੇ ਲੀਡਰ ਆਪਾਂ ਬਣਾਉਣਾ ਚਾਹੁੰਦੇ ਆ ਨਾ, ਉਹ ਮਰਵਾਉਣਗੇ। ਤੁਹਾਡੇ ਸਾਹਮਣੇ ਤੁਸੀਂ ਭਗਵੰਤ ਮਾਨ ਦੇਖ ਲਿਆ, ਇੱਕਦਮ ਚੁਟਕਲੇ ਸੁਣਾਉਂਦਾ ਸੁਣਾਉਂਦਾ ਆਪਾਂ ਮੁੱਖ ਮੰਤਰੀ ਬਣਾ ਦਿੱਤਾ। ਉਹਦਾ ਪਿਛੋਕੜ ਕਿਸੇ ਨੂੰ ਨਹੀਂ ਪਤਾ ਸੀ, ਉਹ ਝੂਠ ਬੋਲਦਾ ਹੈ ਕਿ ਸੱਚ ਬੋਲਦਾ, ਉਹ ਨਹੀਂ ਪਤਾ ਸੀ। ਉਹਦੇ ਬਾਰੇ ਤੁਹਾਨੂੰ ਕੋਈ ਤਜਰਬਾ ਨਹੀਂ ਸੀ ਤੇ ਸਾਰੇ ਪੰਜਾਬ ਦੀ ਬਾਗਡੋਰ ਆਪਾਂ ਸੰਭਾਲ ਦਿੱਤੀ। ਉਹਦੀ ਗੱਲਾਂ 'ਚ ਆ ਗਏ, ਉਹਦੇ ਚੁਟਕਲਿਆਂ 'ਚ ਆ ਗਏ, ਉਹਨਾਂ ਨੇ ਆਪਾਂ ਨੂੰ ਚੁਟਕਲਾ ਬਣਾ ਦਿੱਤਾ। ਹੁਣ ਬੈਠਾ ਹੱਸਦਾ ਆਪਣੇ ਕਮਰੇ, ਦੇਖੋ ਕਿਵੇਂ ਬੇਵਕੂਫ ਬਣਾਇਆ ਪੰਜਾਬ ਨੂੰ। ਹੁਣ 5 ਸਾਲ ਆਪਣੇ ਖਰਾਬ ਹੋ ਗਏ। 5 ਸਾਲ ਮਤਲਬ ਜ਼ਿੰਦਗੀ ਦੇ 5 ਸਾਲ। 5 ਸਾਲ ਥੋੜੇ ਨਹੀਂ ਹੁੰਦੇ। ਤੁਸੀਂ ਦੇਖੋ 5 ਸਾਲਾਂ 'ਚ ਕੀ ਨਾ ਕੀ ਹੋ ਜਾਂਦਾ। ਦੇਖੋ ਉਹਨੇ ਕਿੰਨਾ ਝੂਠ ਬੋਲਦਾ ਹੈ, ਹਰ ਰੋਜ਼ ਝੂਠ।
ਆ ਪਿੱਛੇ ਜੇ ਕਹਿੰਦਾ ਕਿ ਮੂੰਗੀ ਬੀਜੋ, ਬੀਜੋ, ਮੈਂ ਖਰੀਦੂੰਗਾ ਐਮਐਸਪੀ ਤੇ। ਕਿਸਾਨਾਂ ਨੇ ਮੂੰਗੀ ਬੀਜਤੀ, ਉਹਦੇ ਬਦਲੇ ਲੱਭੇ ਨਹੀਂ ਕਿੱਥੇ, ਖਰੀਦੂਗਾ ਕੌਣ? ਫਿਰ ਕਹਿੰਦਾ ਹੜ੍ਹ ਆ ਗਏ, ਮੁਰਗੀਆਂ ਬੱਕਰੀਆਂ ਸਾਰਿਆਂ ਦੇ ਪੇਮੈਂਟ ਪੈਸੇ ਦਊਗਾ। ਕਿਹੜੇ ਮੁਰਗੀਆਂ ਦੇ ਦੇਣੇ ਸੀ, ਕਿਹੜੇ ਮੁਰਗੇ? ਜਾ ਕੇ ਦੇਖੋ ਕਿੰਨਾ ਬੁਰਾ ਹਾਲ ਲੋਕਾਂ ਦਾ ਹੋਇਆ। ਇੱਧਰ ਗੜੇ ਪਏ, ਕੋਈ ਪੁੱਛਣ ਹੀ ਨਹੀਂ ਆਇਆ। ਤੁਹਾਡੀ ਕੋਈ ਤਕਲੀਫ ਹੁੰਦੀ ਹੈ, ਕੋਈ ਨਾ ਤੁਹਾਡਾ ਕੋਈ ਐਮਐਲਏ ਕਹਿਣ ਲਾਇਕ ਹੈ, ਨਾ ਕੋਈ ਇੱਥੇ ਕੋਈ ਮੰਤਰੀ ਆਉਂਦਾ ਹੈ, ਮੁੱਖ ਮੰਤਰੀ ਤਾਂ ਦਿਖਾਈ ਨਹੀਂ ਦਿੰਦਾ। ਰੋਜ਼ ਜਿਵੇਂ ਬੱਕਰੀ ਦੇ ਮਗਰ ਮੇਮਣਾ ਹੁੰਦਾ ਹੈ, ਉਵੇਂ ਕੇਜਰੀਵਾਲ ਦੇ ਮਗਰ ਮੇਮਣੇ ਵਾਂਗੂ ਤੁਰਿਆ ਰਹਿੰਦਾ ਹੈ। 24 ਘੰਟੇ ਦੇਖ ਲਓ, ਜਿੱਥੇ ਕੇਜਰੀਵਾਲ ਦੇ ਮਗਰ ਡਰਾਈਵਰ ਵਾਂਗੂ ਤੁਰਿਆ ਰਹਿੰਦਾ। ਆ ਮੁੱਖ ਮੰਤਰੀ ਪੰਜਾਬ ਦਾ ਬਣਾਇਆ ਕਿ ਕਿਹਦਾ ਬਣਾਇਆ? ਝੂਠ ਇੰਨਾ, ਹਰ ਕੰਧ ਤੇ ਫੋਟੋ ਲਾ ਲੂੰਗਾ। 1000 ਕਰੋੜ ਰੁਪਇਆ ਇਸ਼ਤਿਹਾਰਾਂ ਤੇ ਖਰਚ ਰਿਹਾ ਇੱਕ ਸਾਲ ਦਾ, 1000 ਕਰੋੜ ਰੁਪਇਆ। ਆ ਸਾਡੇ ਟਾਈਮ ਤੇ ਅਸੀਂ ਕੱਲਾ 20 ਕਰੋੜ ਰੁਪਏ ਖਰਚਦੇ ਹੁੰਦੇ ਸੀ, ਆ 1000 ਕਰੋੜ ਰੁਪਇਆ। ਇੱਥੇ ਨਹੀਂ, ਭਾਵੇਂ ਤਾਮਿਲਨਾਡੂ ਦੇ ਅਖਬਾਰ ਜਾ ਲਓ, ਭਗਵੰਤ ਮਾਨ ਦੀ ਫੋਟੋ ਹੋਊ, ਭਾਵੇਂ ਮਣੀਪੁਰ ਚਲੇ ਜਾ, ਭਗਵੰਤ ਮਾਨ ਦੀ ਫੋਟੋ ਹੋਊ। ਕਿਉਂ? ਝਾੜੂ ਦੀ ਪਾਰਟੀ ਨੂੰ ਉੱਥੇ ਦੱਸਣ ਵਾਸਤੇ ਕਿ ਮੈਂ ਪੰਜਾਬ 'ਚ ਬਹੁਤ ਕੰਮ ਕੀਤਾ। ਐ ਨਹੀਂ ਪਤਾ ਕਿ ਪੰਜਾਬ ਨੂੰ ਇਹਨਾਂ ਠੱਗ ਲਿਆ। ਇੱਕ ਇੱਕ ਗੱਲ ਉਹਦੀ ਝੂਠ ਸੀ। ਮੈਂ ਸਿਕਿਉਰਿਟੀ ਨਹੀਂ ਰੱਖੂੰਗਾ। ਤੁਸੀਂ ਦੇਖੋ, ਮਾਂ, ਪਿਓ, ਭੈਣ, ਘਰ ਵਾਲੀ, ਗੱਡੀਆਂ ਦੇਖੋ ਕਿਵੇਂ ਚੱਲਦੀਆਂ। ਭਗਵੰਤ ਮਾਨ ਜੇ ਕਿਸੇ ਪਿੰਡ ਆਉਂਦਾ, ਨਾਲ ਦੇ ਚਾਰ ਪਿੰਡਾਂ 'ਚ ਕਰਫਿਊ ਲਾ ਦਿੰਦੇ ਆ। ਆ ਹੁਣੀ ਬਠਿੰਡੇ ਰੋਡ ਸ਼ੋਅ ਤੇ ਆਇਆ 3 ਦਿਨ ਪਹਿਲੇ, ਸਾਰੇ ਦੁਕਾਨਦਾਰਾਂ ਤੋਂ ਲਿਖ ਕੇ ਐਸਐਸਪੀ ਨੇ ਲਿਖਿਆ ਕਿ ਅਸੀਂ ਜ਼ਿੰਮੇਵਾਰ ਹੋਵਾਂਗੇ, ਸਾਡੇ ਦੁਕਾਨ ਚੋਂ ਕੋਈ ਵੀ ਬੰਦਾ ਭਗਵੰਤ ਮਾਨ ਦੇ ਖਿਲਾਫ ਨਾਅਰੇ ਨਹੀਂ ਲਾਊਗਾ। ਲਿਖ ਕੇ ਲਿੱਤਾ, ਕੋਈ ਆਪਣੀ ਦੁਕਾਨ ਤੋਂ ਬਾਹਰ ਨਹੀਂ ਨਿਕਲੂਗਾ। ਇੰਨਾ ਕੀ ਡਰ ਹੈ? ਕੰਧਾਂ ਤੇ ਲਿਖਤਾ, ਇੱਕ ਮੌਕਾ ਝਾੜੂ ਨੂੰ ਦੇਵਾਂਗੇ, ਆਪਾਂ ਸਾਰਿਆਂ ਨੇ ਦੇ ਦਿੱਤਾ। ਆਪਾਂ ਕਿਸੇ ਐਮਐਲਏ ਦਾ ਪਿਛੋਕੜ ਨਹੀਂ ਦੇਖਿਆ, ਕਿਸੇ ਐਮਐਲਏ ਦਾ ਪਿਛੋਕੜ ਨਹੀਂ ਲਿਖਿਆ। ਮੈਂ ਕਹਿੰਦਾ ਤੁਸੀਂ ਇਹਨਾਂ ਦੇ ਹੁਣ ਪਿਛੋਕੜ ਵੀ ਦੇਖ ਲਓ, ਸ਼ਰਮ ਆਊਗੀ ਜੀ ਆਪਾਂ ਨੂੰ ਵੀ ਇਹਦਾ ਐਮਐਲਏ ਆ ਬਣਾਇਆ ਆਪਾਂ। ਤੁਹਾਡੇ ਕਿਤੇ ਨਾ ਤੁਹਾਡੇ ਕੋਲੇ ਕੋਈ ਗ੍ਰਾਂਟ ਆਉਣੀ ਹੈ, ਸੜਕਾਂ ਟੁੱਟ ਜਾਣੀਆਂ, ਅੱਧੀਆਂ ਟੁੱਟੀਆਂ ਪਈਆਂ, ਕੋਈ ਪੁੱਛਣ ਵਾਲਾ ਨਹੀਂ। ਨਸ਼ਾ ਘਰ ਘਰ ਚੱਲ ਗਿਆ ਅੱਜ। ਮੈਂ ਐਸਐਸਪੀ ਨੂੰ ਪੁੱਛਿਆ, ਜਿਹੜਾ ਮੇਰੇ ਸਮੇਂ ਦਾ ਅਫਸਰ ਸੀ, ਮੈਂ ਉਹਨੂੰ ਬੁਲਾਇਆ, ਮੈਂ ਕਿਹਾ, ਯਾਰ ਇੰਨਾ ਨਸ਼ਾ ਕਿਉਂ ਹੈ? ਉਹ ਕਹਿੰਦਾ, ਕੀ ਕਰੀਏ ਜੀ, ਸਾਨੂੰ ਹੁਕਮ ਹੈ ਮੁੱਖ ਮੰਤਰੀ ਦਾ ਕਿ ਹਲਕਾ ਇੰਚਾਰਜ ਸਾਡਾ ਐਮਐਲਏ ਜੋ ਕਹੇ ਉਹ ਕਰਨਾ ਹੈ।
ਤੇ ਐਮਐਲਏ ਸਾਨੂੰ ਕਹਿੰਦੇ ਆ ਬੰਦਿਆਂ ਨੂੰ ਹੱਥ ਨਹੀਂ ਲਾਉਣਾ, ਜੋ ਮਰਜ਼ੀ ਕਰਨ, ਉਹ ਬੰਦੇ ਨਸ਼ੇ ਵੇਚਦੇ ਤੇ ਐਮਐਲਏ 15-15 ਲੱਖ ਮਹੀਨੇ ਦਾ ਲਈ ਜਾਂਦੇ ਇਹਨਾਂ ਤੋਂ। ਤੇ ਕਿਵੇਂ ਬਚੂਗਾ ਪੰਜਾਬ? ਅੱਜ ਗੈਂਗਸਟਰ ਰਾਜ ਕਰ ਰਿਹਾ ਹੈ। ਜੇਲ੍ਹਾਂ ਚੋਂ ਫੋਨ ਕਰਦੇ ਆ, ਕਿਸੇ ਵਪਾਰੀ ਤੋਂ 50 ਲੱਖ ਲਈ ਜਾਂਦੇ, ਕਿਸੇ ਤੋਂ 10 ਲੱਖ ਲਈ ਜਾਂਦੇ। ਕੋਈ ਸ਼ੈਲਰ ਵਾਲਾ ਨਹੀਂ ਛੱਡਿਆ, ਕੋਈ ਕੋਲਡ ਸਟੋਰੇਜ ਵਾਲਾ ਨਹੀਂ ਛੱਡਿਆ, ਕੋਈ ਡਾਕਟਰ ਨਹੀਂ ਛੱਡਿਆ, ਕੋਈ ਕਾਰਖਾਨੇ ਵਾਲਾ ਨਹੀਂ ਛੱਡਿਆ। ਰੋਜ਼ ਦੇਖ ਲਓ, ਕਿਤੇ ਬੈਂਕ ਲੁੱਟਿਆ ਗਿਆ, ਕਿਤੇ ਦੁਕਾਨ ਲੁੱਟੀ ਗਈ ਹੈ, ਕਿਸੇ ਨੂੰ ਮਾਰ ਦਿੱਤਾ। ਇੱਥੇ ਵਪਾਰੀ ਕੰਮ ਕਰਨ ਨੂੰ ਤਿਆਰ ਨਹੀਂ, ਸਾਰੇ ਵਪਾਰੀ ਛੱਡ ਕੇ ਯੂਪੀ ਜਾਣ ਲੱਗ ਗਏ। ਮੈਨੂੰ ਕਈ ਮਿਲੇ, ਮੈਨੂੰ ਕਹਿੰਦੇ ਅਸੀਂ ਇੱਥੇ ਨਹੀਂ ਰਹਿ ਸਕਦੇ, ਸਾਡੀ ਸੁਰੱਖਿਆ ਹੀ ਹੈ ਨਹੀਂ, ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ। ਜਿਹੜਾ ਜੀ ਕਰਦਾ ਸੜਕ ਰੋਕ ਲੈਂਦਾ, ਜਿਹੜਾ ਜੀ ਕਰਦਾ ਕੁਝ ਮਰਜ਼ੀ ਕਰ ਲੇ। ਮੁੱਖ ਮੰਤਰੀ ਹੈ ਹੀ ਨਹੀਂ, ਨਾਂ ਦਾ ਹੀ ਹੈ ਨਹੀਂ ਮੁੱਖ ਮੰਤਰੀ। ਜੇ ਤੁਹਾਡੇ ਚੋਂ ਕਿਸੇ ਨੇ ਮਿਲਣਾ ਹੋਵੇ, ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦਾ। ਵੱਡੇ ਬਾਦਲ ਸਾਹਿਬ ਨੂੰ ਤੁਸੀਂ ਮਿਲਣਾ ਚਾਹੋ, ਅੱਧੇ ਪੌਣੇ ਘੰਟੇ 'ਚ ਤੁਸੀਂ ਕਿਸੇ ਜਥੇਦਾਰ ਨੂੰ ਫੜ ਲੈਂਦੇ, ਭਾਵੇਂ ਜਗਸੀਰ ਨੂੰ ਫੜ ਲੈਂਦੇ, ਅਸੀਂ ਬਾਦਲ ਸਾਹਿਬ ਮਿਲਣਾ, ਕਿਹੜਾ ਆ ਜਾਓ, ਸਵੇਰੇ ਆ ਜਾਓ, ਇੰਨੇ ਵਜੇ ਆ ਜਾਓ। ਹੁਣ ਇਹਨਾਂ ਭਗਵੰਤ ਮਾਨ ਨੂੰ ਦੱਸੋ, ਤੁਹਾਡਾ ਕੋਈ ਕੰਮ ਹੋਏ ਮਿੰਟਾਂ 'ਚ ਆ ਜਾਂਦੇ। ਤੁਹਾਡੇ ਪਿੰਡ ਵਾਲੇ ਕਹਿੰਦੇ ਸਾਡੇ ਇੱਥੇ ਪਾਣੀ ਹੈ ਨਹੀਂ, ਕੱਸੀ ਬਣਾਉਣੀ ਹੈ। ਹੁਣ ਕਹੋਗੇ ਅੱਜ ਕਿਹਨੂੰ? ਉਦੋਂ ਤੁਸੀਂ ਸਾਡੇ ਲੀਡਰਸ਼ਿਪ ਨੂੰ ਕਹਿੰਦੇ ਮਿੰਟ ਚ ਆ ਜਾਂਦੇ, ਪਿੰਡ ਹੀ ਆ ਜਾਂਦੇ ਸਾਡੇ ਜੀ, ਇੱਥੇ ਕੱਸੀ ਦੀ ਸਮੱਸਿਆ ਹੈ, ਸਾਡੀ ਇੱਥੇ ਆਹ ਫਸਲ ਮਰ ਗਈ, ਆਹ ਸਮੱਸਿਆ ਹੈ, ਨਾਲ ਦੇ ਨਾਲ ਇਲਾਜ ਹੋਈ ਜਾਂਦਾ ਸੀ। ਅਕਾਲੀ ਪਾਰਟੀ ਤੁਹਾਡੀ ਪਾਰਟੀ ਹੈ, ਤੁਹਾਡੇ ਪਿੰਡਾਂ 'ਚ ਨਿਕਲੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਅਕਾਲੀ ਪਾਰਟੀ ਹੈ। ਮੈਨੂੰ ਲੱਗਦਾ ਤੁਹਾਡੇ ਚੋਂ ਮੈਨੂੰ ਲੱਗਦਾ ਬਹੁਤ ਘਰ ਹੋਣੇ ਜਿਨ੍ਹਾਂ ਦੇ ਘਰਾਂ 'ਚ ਬਾਦਲ ਸਾਹਿਬ ਆਪ ਗਏ ਹੋਣਗੇ, ਚਾਹ ਪੀਤੀ ਹੋਊਗੀ। ਐਜਾ ਸੰਬੰਧ ਰਿਹਾ 40-70 ਸਾਲਾਂ 'ਚ। 22 ਸਾਲ ਮੁੱਖ ਮੰਤਰੀ, ਬਾਰ-ਬਾਰ ਪੰਜ ਵਾਰ ਮੁੱਖ ਮੰਤਰੀ ਬਣਨਾ, ਇੱਕ ਵਾਰ ਸਰਪੰਚ ਬਣ ਜਾਏ, ਦੂਜੀ ਵਾਰ ਜਿੱਤਣਾ ਔਖਾ ਹੁੰਦਾ ਹੈ। ਇੱਥੇ ਪੰਜ ਵਾਰ, ਕਿਉਂਕਿ ਲੋਕਾਂ ਨੂੰ ਭਰੋਸਾ ਉਹਨਾਂ ਤੇ, ਉਹਨਾਂ ਦੀ ਜ਼ੁਬਾਨ ਤੇ ਭਰੋਸਾ। ਬਾਦਲ ਸਾਹਿਬ ਮੈਨੂੰ ਕਹਿੰਦੇ ਹੁੰਦੇ ਸੀ ਕਿ ਸੁਖਬੀਰ, ਕਿਤੇ ਝੂਠ ਨਾ ਬੋਲੀਂ, ਕਿਤੇ ਝੂਠੇ ਵਾਅਦੇ ਨਾ ਕਰੀਂ, ਕਿਉਂਕਿ ਜਿਹੜਾ ਲੀਡਰ ਝੂਠੇ ਵਾਅਦੇ ਕਰਦਾ ਹੈ, ਉਹ ਅਗਲੇ ਵਾਰ ਖਤਮ ਹੋ ਜਾਂਦਾ ਹੈ। ਹੁਣ ਤੁਸੀਂ ਦੇਖੋ ਭਗਵੰਤ ਮਾਨ, ਤੁਸੀਂ ਅੱਜ ਦੇਖ ਲਿਓ, ਮੈਂ ਧੂਰੀ ਜਾ ਕੇ ਆਇਆ, ਜਿੱਥੋਂ ਦਾ ਉਹ ਮੁੱਖ ਮੰਤਰੀ ਹੈ, ਸੜਕਾਂ ਤੇ ਏਡੇ ਏਡੇ ਵੱਡੇ ਟੋਏ ਹੈ ਸੜਕਾਂ ਦੇ। ਪਿੰਡਾਂ 'ਚ ਗਿਆ, ਕੰਧਾਂ 'ਚ ਲਿਖਿਆ ਲੋਕਾਂ ਨੇ ਪੇਂਟ ਕਰਕੇ, ਜ਼ਿੰਦਗੀ ਵਿੱਚ ਕਿਤੇ ਝਾੜੂ ਨੂੰ ਵੋਟ ਨਾ ਪਾਇਓ। ਭਗਵੰਤ ਮਾਨ ਦੇ ਆਪਣੇ ਹਲਕੇ 'ਚ ਅੱਜ ਥੋੜੀ ਮੰਡੀਆਂ ਭਰੀਆਂ ਪਈਆਂ, ਕੋਈ ਚੱਕਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਚਿੰਤਾ ਨਹੀਂ ਕਿਸੇ ਨੂੰ। ਬਾਦਲ ਸਾਹਿਬ ਤਾਂ 24 ਘੰਟੇ। ਅੱਛਾ, ਤੁਸੀਂ ਵੀ ਉਦੋਂ ਜ਼ਿਆਦਾ ਰੌਲਾ ਪਾਉਂਦੇ ਸੀ, ਤੁਹਾਨੂੰ ਪਤਾ ਹੈ ਕਿ ਸੁਣਵਾਈ ਹੋ ਜੂਗੀ। ਹੁਣ ਤੁਸੀਂ ਵੀ ਚੁੱਪ ਹੈ, ਕਹਿੰਦੇ ਸੁਣਵਾਈ ਤਾਂ ਹੋਣੀ ਨਹੀਂ, ਆਪਾਂ ਐਵੇਂ ਗਰਮੀ 'ਚ ਮਰੀ ਪਈਏ।
ਸਾਡੇ ਟਾਈਮ 'ਚ ਇੰਨੀ ਚੀਜ਼ ਹੋ ਜਾਏ ਟਾਈਮ ਅੱਗ ਵਾਂਗੂ ਲੋਕੀ ਨਿਕਲਦੇ ਸੀ, ਤੁਹਾਨੂੰ ਪਤਾ ਕਿ ਮਿੰਟਾਂ 'ਚ ਮਿੰਟਾਂ 'ਚ ਰੌਲਾ ਪਾਵਾਂਗੇ, ਕੰਮ ਹੋ ਜਾਊਗਾ। ਹੁਣ ਕਹਿੰਦੇ ਇੱਥੇ ਸੜਕਾਂ ਤੁਰੇ ਫਿਰੋ, ਭਗਵੰਤ ਮਾਨ ਨਹੀਂ। ਆ ਮੁਲਾਜ਼ਮਾਂ ਨੂੰ ਰੋਜ਼ ਡਾਂਗਾਂ ਪੈਂਦੀਆਂ, ਆ ਟੀਚਰਾਂ ਨੂੰ ਰੋਜ਼ ਡਾਂਗਾਂ ਪੈਂਦੀਆਂ, ਕਿਸਾਨਾਂ ਨੂੰ ਡਾਂਗਾਂ ਪੈਂਦੀਆਂ। ਮੈਂ ਤਾਂ ਕਿਸਾਨ ਜਥੇਬੰਦੀ ਨੂੰ ਬੇਨਤੀ ਕਰਦਾ ਹਾਂ, ਇਹਨੇ ਵੀ ਕਿਹਾ ਸੀ 22 ਫਸਲਾਂ ਤੇ ਐਮਐਸਪੀ ਦਿਓ, ਇਹਦਾ ਕਿਉਂ ਨਹੀਂ ਬਾਈਕਾਟ ਕਰਦੇ? ਇਹਦਾ ਝਾੜੂਆਂ ਦਾ ਹੀ ਬਾਈਕਾਟ ਕਰਨਾ ਚਾਹੀਦਾ। ਹਲੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਸੜੇ ਬੀਜੇਪੀ ਦੇ ਨਾਲ ਇਹਨੂੰ ਵੀ ਬਾਈਕਾਟ ਕਰਨਾ ਚਾਹੀਦਾ ਹੈ। ਬਰਬਾਦ ਕਰਤਾ ਪੰਜਾਬ। ਉਹਦੇ ਪਹਿਲੇ 5 ਸਾਲ ਤੁਸੀਂ ਕਾਂਗਰਸ ਦੇ ਦੇਖ ਲਏ, ਇੱਕ ਚੀਜ਼ ਨਹੀਂ। ਕੈਪਟਨ 10 ਸਾਲ ਰਿਹਾ, ਇੱਕ ਨਿਸ਼ਾਨੀ ਨਹੀਂ। ਜੇ ਚੀਜ਼ਾਂ ਗਿਣਨ ਲੱਗ ਜਾਓ ਤੇ ਫਿਰ ਲਿਸਟ ਐਡੀ ਵੱਡੀ ਹੈ ਬਾਦਲ ਸਾਹਿਬ ਦੀ। ਕਿਸਾਨਾਂ ਵਾਸਤੇ ਸ਼ੁਰੂ ਕਰੀਏ। ਕਿਸਾਨਾਂ ਵਾਸਤੇ ਸਭ ਤੋਂ ਪਹਿਲੇ ਪਾਣੀ ਦੀ ਲੋੜ ਹੈ। ਨਹਿਰਾਂ ਵੀ ਬਾਦਲ ਸਾਹਿਬ ਨੇ ਬਣਾਈਆਂ, ਕੱਸੀਆਂ ਵੀ ਬਾਦਲ ਸਾਹਿਬ ਨੇ ਬਣਾਈਆਂ, ਟਿਊਬਵੈੱਲ ਕਨੈਕਸ਼ਨ ਵੀ ਬਾਦਲ ਸਾਹਿਬ ਨੇ ਦਿੱਤੇ, ਉਹਦੇ ਵਿੱਚ ਮੁਫਤ ਬਿਜਲੀ ਵੀ ਬਾਦਲ ਸਾਹਿਬ ਨੇ ਦਿੱਤੀ। ਮੰਡੀਆਂ ਵੀ ਬਾਦਲ ਸਾਹਿਬ ਨੇ ਬਣਾਏ, ਖਾਲੇ ਵੀ ਤੁਹਾਡੇ ਪੱਕੇ ਬਾਦਲ ਸਾਹਿਬ ਨੇ ਕੀਤੇ, ਅੰਡਰਗਰਾਉਂਡ ਪਾਈਪ ਸਿਸਟਮ ਵੀ ਬਾਦਲ ਸਾਹਿਬ ਨੇ ਦਿੱਤਾ। ਐਮਐਸਪੀ ਵੀ ਝੋਨੇ ਤੇ ਕਣਕ ਦੇ ਪੰਜਾਬ 'ਚ ਨਹੀਂ ਹੁੰਦੀ ਸੀ। 1966 ਵਿੱਚ ਅਕਾਲੀ ਦਲ ਨੇ ਮੋਰਚਾ ਲਾ ਕੇ ਸੈਂਟਰ ਤੋਂ ਮਨਜ਼ੂਰ ਕਰਾਈ, ਨਹੀਂ ਤਾਂ ਆਪਣੇ ਵੀ ਰੋਂਦੇ ਰਹਿਣਾ ਸੀ ਕੰਮ। ਆ ਟਰੈਕਟਰਾਂ ਦੇ ਟੈਕਸ ਸੀ, ਸਾਰਾ ਮਾਫ ਕੀਤਾ। ਦੱਸੋ ਹੁਣ ਜੋ ਕੁਝ ਕਿਸਾਨੀ ਵਾਸਤੇ ਹੈ, ਇਕੱਲਾ ਅਕਾਲੀ ਦਲ ਐਂਡ ਅਕਾਲੀ ਦਲ ਵੀ ਇਕੱਲੇ ਬਾਦਲ ਸਾਹਿਬ ਦੀ ਸਰਕਾਰ 'ਚ। ਹੁਣ ਗਰੀਬ ਜਨਤਾ ਹੈ, ਆਟਾ ਦਾਲ ਵੀ ਬਾਦਲ ਸਾਹਿਬ ਦਿੰਦੇ ਸੀ, ਸ਼ਗਨ ਵੀ ਬਾਦਲ ਸਾਹਿਬ ਦਿੰਦੇ ਸੀ, ਪੈਨਸ਼ਨਾਂ ਵੀ ਬਾਦਲ ਸਾਹਿਬ ਦਿੰਦੇ ਸੀ, ਭਗਤ ਪੂਰਨ ਸਿੰਘ ਸਕੀਮ ਦੇ ਰਾਹੀਂ 5 ਲੱਖ ਰੁਪਇਆ ਮੈਡੀਕਲ ਇੰਸ਼ੋਰੈਂਸ ਵੀ ਹੋਈ ਸੀ, ਮੁਫਤ ਦਵਾਈ ਦੀ ਦੁਕਾਨਾਂ ਵੀ ਬਾਦਲ ਸਾਹਿਬ ਦੀਆਂ ਸੀ, ਐਸਸੀ ਸਕਾਲਰਸ਼ਿਪ ਵੀ ਸਕਾਲਰ ਪੜ੍ਹਾਈ ਵੀ ਬਾਦਲ ਸਾਹਿਬ ਦੀ, 200 ਯੂਨਿਟ ਵੀ ਬਾਦਲ ਸਾਹਿਬ ਦਿੰਦੇ ਸੀ। ਭਾਈ 200 ਯੂਨਿਟ ਤਾਂ ਛੱਡੋ, ਤੁਸੀਂ ਸਾਰਿਆਂ ਨੇ ਕੂਲਰ ਤੇ ਏਅਰ ਕੰਡੀਸ਼ਨ ਲਾਏ ਸੀ, ਕਿਉਂਕਿ ਬਿੱਲ ਤਾਂ ਕੋਈ ਭਰਦਾ ਹੀ ਨਹੀਂ ਸੀ। ਕੋਈ ਭਰਦਾ ਸੀ ਉਦੋਂ? ਸਿੱਧਾ ਕਨੈਕਸ਼ਨ ਰੱਬ ਨਾਲ ਜੋੜਿਆ ਸੀ ਤੁਸੀਂ, ਲਾਈਆ ਸੀ ਨਾ ਉੱਤੇ, ਕੋਈ ਟੈਨਸ਼ਨ ਨਹੀਂ ਸੀ। ਤੁਹਾਨੂੰ ਪਤਾ ਸੀ ਕਿ ਜੋ ਬਿਜਲੀ ਵਾਲਾ ਆਇਆ ਟੈਲੀਫੋਨ ਕਰੋ, ਹਾਂਜੀ ਕਿਹੜਾ ਲੀਡਰ ਜਥੇਦਾਰ ਨੂੰ ਟੈਲੀਫੋਨ ਕਰਦੇ, ਸਾਡੇ ਬਿਜਲੀ ਵਾਲਾ ਆਇਆ, ਜਥੇਦਾਰ ਨੇ ਚੱਕ ਕੇ ਸਿੱਧਾ ਐਸਡੀਓ ਨੂੰ ਕਹਿ ਦੇਣਾ, ਇਹ ਛੱਡ ਦਿਓ, ਉਹਨੂੰ ਕਹਾ ਚੱਲ ਛੱਡ ਦਿਓ, ਕਿਉਂਕਿ ਤੁਹਾਡੇ ਕੋਲ ਇੰਨਾ ਹੌਸਲਾ ਸੀ, ਤੁਹਾਡਾ ਆਪਣਾ ਰਾਜ ਸੀ। ਵਰਲਡ ਕੱਪ ਕਬੱਡੀ ਕਰਾਉਂਦੇ, ਇਹ ਮੇਲਾ ਲੱਗ ਜਾਂਦਾ, ਬੰਦ ਹੋ ਗਿਆ। ਪਸ਼ੂ ਮੇਲੇ ਕਰਾਉਂਦੇ, ਪਸ਼ੂ ਦੇਖੋ ਮੱਝਾਂ ਗਾਵਾਂ ਦੀਆਂ ਮੇਲੇ ਕਰਾਉਂਦੇ, ਲੋਕੀ ਸ਼ੌਂਕ ਚੜ੍ਹ ਗਿਆ ਸੀ। ਮੈਂ ਘੋੜਿਆਂ ਦਾ ਅਸੀਂ ਮੇਲੇ ਕਰਾਉਂਦੇ, ਦੇਖੋ ਕਿਹੋ ਜਿਹੇ ਘੋੜੇ, ਹੁਣ ਘੋੜਿਆਂ ਦਾ ਕਿਹਨਾਂ ਨੂੰ ਸ਼ੌਂਕ ਹੈਗਾ ਇੱਥੇ? ਕਿੰਨੇ ਘੋੜੇ ਵਾਲੇ ਰੱਖਣ ਵਾਲੇ?
ਅੱਜ ਦੇਖੋ ਹੁਣ ਕਿਤੇ ਯਾਦ ਆਉਂਦੇ ਆ। ਆਹ ਸਾਰਾ ਵੀ ਮੈਂ ਮੇਲੇ ਸ਼ੁਰੂ, ਮੈਂ ਤਾਂ ਇੱਥੇ ਰੇਸ ਕੋਰਸ ਵੀ ਬਣਾਉਣ ਲੱਗਿਆ ਸੀ ਘੋੜਿਆਂ ਦਾ, ਪਰ ਆਪਾਂ ਸਰਕਾਰ ਹੀ ਨਹੀਂ ਆਉਣ ਦਿੱਤੀ। ਆ ਨੌਜਵਾਨਾਂ ਨੂੰ ਜਿੰਮ, ਖੇਡਾਂ ਦਾ ਸਮਾਨ ਸਾਰਾ ਕੁਝ ਹੀ ਬੰਦ ਹੈ, ਸੇਵਾ ਕੇਂਦਰ ਬੰਦ ਹੈ, ਰੁਲ ਗਿਆ ਪੰਜਾਬ, ਸੜਕਾਂ ਟੁੱਟ ਗਈਆਂ, ਸਾਰਾ ਕੁਝ ਹਿੱਲ ਗਿਆ। ਹਲੇ ਤਾਂ ਤੁਸੀਂ ਅਗਲੀ ਗਰਮੀਆਂ 'ਚ ਦੇਖਿਓ, ਬਿਜਲੀ ਵੀ ਨਹੀਂ ਆਉਣੀ ਤੁਹਾਡੇ ਕੋਲੇ, ਕਿਉਂਕਿ ਪਿਛਲੇ 7-8 ਸਾਲ ਦਾ ਕੁਝ ਨਵਾਂ ਯੂਨਿਟ ਤਾਂ ਬਣਾਇਆ ਹੀ ਨਹੀਂ। ਜਿਹੜਾ ਸਰਪਲਸ ਕਰਕੇ ਗਏ ਸੀ, ਉਹ ਨਹੀਂ, ਡਿਮਾਂਡ ਵੱਧ ਗਈ ਹੈ ਤੇ ਕੱਟ ਲੱਗਣ ਲੱਗ ਜਾਣਗੇ, ਫਿਰ ਸਾਨੂੰ ਆਉਣਾ ਪੈਣਾ, ਫਿਰ ਤੋਂ ਬਣਾਉਣਾ ਪੈਣਾ। ਆ ਏਮਸ ਦੇਖ ਲਓ, ਕਿੱਡਾ ਵੱਡਾ ਹਸਪਤਾਲ, ਕਿੰਨੀ ਵੱਡੀ ਦੇਣ ਹੈ WhatsApp ਦਾ। 10 ਰੁਪਏ ਚ ਇਲਾਜ ਹੋ ਜਾਂਦਾ ਜਿਹੜਾ ਅਮਰੀਕਾ ਕੈਨੇਡਾ ਹੁੰਦਾ। ਤਾਂ ਯੂਨੀਵਰਸਿਟੀਆਂ ਆ ਗਈਆਂ ਇੱਥੇ, ਫੈਕਟਰੀਆਂ ਆ ਗਈਆਂ, ਥਰਮਲ ਪਲਾਂਟ ਆ ਗਈਆਂ, ਰਿਫਾਈਨਰੀ ਆ ਗਏ। ਤੁਸੀਂ ਅੱਜ ਗੋਨਿਆਣੇ ਤੋਂ, ਅੱਜ ਰਾਮਪੁਰਾ ਬਠਿੰਡੇ ਤੋਂ ਤੁਸੀਂ ਅੰਮ੍ਰਿਤਸਰ ਜਾਣਾ, ਬਠਿੰਡੇ ਤੋਂ ਚੰਡੀਗੜ੍ਹ ਜਾਣਾ, ਐ ਪਤਾ ਲੱਗਦਾ ਸੜਕਾਂ ਹੈਗੀਆਂ। ਏਅਰਪੋਰਟ ਇੱਥੇ ਹੈ। ਅਕਾਲੀ ਸਰਕਾਰ 24 ਘੰਟੇ ਚੱਲਦੀ ਸੀ, ਇੱਥੇ ਤਾਂ 1 ਘੰਟਾ ਨਹੀਂ ਚੱਲਦੀ, ਸਰਕਾਰ ਹੀ ਨਹੀਂ ਚੱਲਦੀ। ਇਸ ਕਰਕੇ ਮੈਂ ਬੇਨਤੀ ਕਰਨਾ, ਬਚਾ ਲਓ ਪੰਜਾਬ ਨੂੰ, ਤੁਸੀਂ ਬਚਾ ਸਕਦੇ ਹੋ। ਤਜਰਬੇ ਕਰਨੇ ਛੱਡ ਦਿਓ। ਆ ਜਿਹੜਾ ਵੀ ਝੂਠ ਬੋਲਦੇ, ਜਿੰਨੀਆਂ ਦਿੱਲੀ ਵਾਲੀਆਂ ਪਾਰਟੀਆਂ ਝੂਠ ਬੋਲਦੀਆਂ, ਅਕਾਲੀ ਦਲ ਕਿਤੇ ਝੂਠ ਨਹੀਂ ਬੋਲੂਗਾ, ਕਿਉਂਕਿ ਅਸੀਂ ਰਹਿਣਾ ਹੀ ਇੱਥੇ ਆ। ਤੁਹਾਡੀ ਪਾਰਟੀ, ਅਸੀਂ ਝੂਠ ਬੋਲ ਕੇ ਕਿਉਂ ਤੁਹਾਡੇ ਨਾਲ ਧੋਖਾ ਦੇਵਾਂਗੇ? ਹੁਣ ਝਾੜੂ ਵਾਲੇ ਨੂੰ ਪਤਾ ਕਿ ਅਗਲੀ ਵਾਰ ਆਉਣਾ ਨਹੀਂ ਇਹਨਾਂ ਨੇ, ਦੁਕਾਨ ਬੰਦ ਕਰਕੇ ਕਿਤੇ ਹੋਰ ਸੂਬੇ ਚਲੇ ਜਾਣਗੇ। ਇਹਨਾਂ ਨੂੰ ਕੀ ਲੋੜ ਹੈ ਪੰਜਾਬ ਦੀ? ਇਸ ਕਰਕੇ ਆਪਣੇ ਆਪਣੇ ਹੀ ਹੈ। ਆ ਦਿੱਲੀਆਂ ਦੇ ਪਾਰਟੀਆਂ ਨੇ ਤੁਹਾਨੂੰ ਪਤਾ ਹਾਲਾਤ ਕੀ ਕੀਤਾ ਪੰਜਾਬ ਦਾ। ਆਪਣੀ ਤਕੜੀ ਕਰ ਦੋ ਪਾਰਟੀ ਤਾਂ ਬਚਾਂਗੇ ਖਾਲਸਾ ਜੀ। ਤੁਸੀਂ ਕਮਜ਼ੋਰ ਕਰਤੀ, ਇਹਨਾਂ ਨੇ ਹਮਲੇ ਕਰਨੇ ਸ਼ੁਰੂ ਕਰਤੇ। ਅੱਜ ਖਾਲਸਾ ਜੀ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਕਾਬਜ ਹੋ ਗਈ ਹੈ, ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰੂ ਘਰਾਂ ਦੇ ਉੱਤੇ ਆਰਐਸਐਸ ਤੇ ਬੀਜੇਪੀ ਕਾਬਜ ਹੋ ਗਈ ਹੈ। ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਇਹਨਾਂ ਨੇ, ਹਰਿਆਣਾ ਅਲੱਗ ਕਰ ਦਿੱਤਾ, ਹਰਿਆਣੇ ਚ ਕਮੇਟੀ 'ਚ ਆਰਐਸਐਸ ਚਲੀ ਗਈ ਹੈ। ਹੋਰ ਕਦੋਂ ਜਾਗੋਗੇ? ਜਦੋਂ ਤੁਹਾਡੇ ਆਪਣੇ ਘਰੋਂ ਕੱਢ ਕੇ ਬਾਹਰ ਮਾਰਨਗੇ। ਪਹਿਲਾਂ ਕਿਉਂ ਨਹੀਂ ਹਿੰਮਤ ਸੀ? ਕਿਉਂਕਿ ਤੁਸੀਂ ਆਪਣਾ ਅਕਾਲੀ ਦਲ ਤਕੜਾ ਰੱਖਿਆ ਸੀ, ਤੁਹਾਡੀ ਫੌਜ ਤਕੜੀ ਸੀ, ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੇ ਤਰਫ ਝਾਕ ਸਕਣ। ਤੁਸੀਂ ਸਾਰੇ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਦੀ ਗੱਲਾਂ 'ਚ ਆ ਗਏ।
ਇੰਨਾ ਝੂਠ ਤੇ ਝੂਠ ਬੋਲਣ ਲੱਗੇ। ਜਿਹੜਾ ਆਉਂਦਾ ਹੈ, ਸਾਰੀਆਂ ਪਾਰਟੀਆਂ ਦੇ ਨਿਸ਼ਾਨਾ ਅਕਾਲੀ ਦਲ ਹੀ ਹੈ, ਹੋਰ ਕਿਸੇ ਦਾ ਇੱਕ ਦੂਜੇ ਨਾਲ ਨਿਸ਼ਾਨਾ ਨਹੀਂ। ਆਹ ਦੇਖ ਲਓ, ਕਾਂਗਰਸ ਤੇ ਆਪ ਰਲੀ ਹੈ, ਹਰਿਆਣੇ 'ਚ ਇਕੱਠੇ ਇਲੈਕਸ਼ਨ ਲੜੀ ਜਾਂਦੇ ਆ ਸਾਰੇ ਦੇਸ਼ 'ਚ। ਇੱਥੇ ਇਕੱਠੇ ਹੈ, ਦਿਖਾ ਨਹੀਂ ਰਹੇ, ਕਿਉਂਕਿ ਇਹਨਾਂ ਨੇ ਦੇਖਿਆ ਝਾੜੂ ਦਾ ਗ੍ਰਾਫ ਇੰਨਾ ਡਿੱਗ ਪਿਆ, ਜੇ ਕਾਂਗਰਸ ਤੇ ਝਾੜੂ ਇਕੱਠੇ ਹੋ ਜਾਣਗੇ, ਝਾੜੂ ਵਾਲੇ ਉਹਨਾਂ ਦਾ ਵੀ ਜਮਾਂ ਹੀ ਹਾਰ ਜਾਣਗੇ। ਆਹ ਸਟ੍ਰੈਟਜੀ ਹੈ, ਜਿੱਥੇ ਇੱਕ ਬੰਦਾ ਤਗੜਾ ਕਾਂਗਰਸ ਨੇ ਦਿੱਤਾ, ਉੱਥੇ ਝਾੜੂ ਨੇ ਕਮਜ਼ੋਰ ਕਰਤਾ, ਜਿੱਥੇ ਝਾੜੂ ਦਾ ਤਗੜਾ, ਉੱਥੇ ਕਾਂਗਰਸ ਨੇ ਕਮਜ਼ੋਰ ਕਰਤਾ। ਅੱਛਾ, ਇੱਕ ਹੋਰ ਤੁਸੀਂ ਬੜੀ ਨਵੀਂ ਗੱਲ ਹੈ, ਕੇਜਰੀਵਾਲ ਤਾਂ ਕਾਂਗਰਸ ਨਾਲ ਹੈ, ਭਗਵੰਤ ਮਾਨ ਬੀਜੇਪੀ ਨਾਲ ਹੈ। ਭਗਵੰਤ ਮਾਨ, ਕਿਉਂਕਿ ਅਮਿਤ ਸ਼ਾਹ ਨੇ ਜਿਵੇਂ ਮੋਦੀ ਆਪਣਾ ਕੇਜਰੀਵਾਲ ਨੂੰ ਅੰਦਰ ਕੀਤਾ ਸ਼ਰਾਬ ਘੁਟਾਲੇ 'ਚ, ਉਹ ਤੋਂ ਵੱਡਾ ਸ਼ਰਾਬ ਘੁਟਾਲਾ ਪੰਜਾਬ ਦਾ ਹੈ। ਪਰ ਭਗਵੰਤ ਮਾਨ ਨੂੰ ਨਹੀਂ ਹੱਥ ਲਾਉਂਦੇ, ਉਹ ਇਕੱਲਾ ਫਾਈਲ ਦਿਖਾ ਦਿੰਦੇ ਆ ਕਿ ਤੂੰ ਚੁੱਪ ਕਰਕੇ ਜਿਵੇਂ ਅਸੀਂ ਕਹਿੰਦੇ ਉਵੇਂ ਕਰੀ ਚੱਲ। ਉਹ ਕਹਿੰਦੇ ਠੀਕ ਹੈ। ਅਤੇ ਉਹਨਾਂ ਨੇ ਕੀ ਕਰ ਰਿਹਾ? ਮੈਂ ਤੁਹਾਨੂੰ ਅੱਜ ਦੱਸਦਾ ਆ, 5 ਤਰੀਕ ਟੱਪਣ ਦਿਓ। ਆਮ ਆਦਮੀ, ਭਗਵੰਤ ਮਾਨ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾਊਗਾ ਤੇ ਬੀਜੇਪੀ ਨਾਲ ਅਲਾਇੰਸ ਹੋਊਗੀ, ਜੋ ਬੀਜੇਪੀ ਕਹਿੰਦੀ ਹੈ। ਆਹ ਦੇਖ ਲਓ, ਕਿਸਾਨਾਂ ਨੇ, ਆਹ ਬੀਜੇਪੀ ਸਰਕਾਰ ਨੇ ਪੰਜਾਬ ਹਰਿਆਣਾ ਨਹੀਂ ਟੱਪਣ ਦਿੱਤਾ ਤੇ ਪੰਜਾਬ ਦੀ ਧਰਤੀ ਤੇ ਬੰਬ ਮਾਰੇ ਹਰਿਆਣਾ ਸਰਕਾਰ ਨੇ, ਗੋਲੀਆਂ ਚਲਾਈਆਂ, ਤੁਹਾਨੂੰ ਕੁੱਟਿਆ। ਪੰਜਾਬ ਪੁਲਿਸ ਚੁੱਪ ਰਹੀ, ਕਿਉਂਕਿ ਹੁਕਮ ਅਮਿਤ ਸ਼ਾਹ ਦੇ ਸੀ ਕਿ ਤੂੰ ਹੱਥ ਨਹੀਂ ਲਾਉਣਾ। ਕਹਿੰਦਾ ਠੀਕ ਹੈ ਜੀ। ਤੁਸੀਂ ਸੋਚਦੇ ਕਿ ਜੇ ਅਕਾਲੀ ਸਰਕਾਰ ਹੁੰਦੀ, ਇਹਨਾਂ ਦੀ ਹਿੰਮਤ ਹੁੰਦੀ ਤੁਹਾਡੇ ਨਾਲ ਪੰਗਾ ਲੈਣ ਦੀ? ਇਸ ਕਰਕੇ ਆਪਣੀ ਫੌਜ ਨੂੰ ਤਗੜਾ ਕਰਨਾ। ਆ ਤੁਹਾਡੀ ਫੌਜ ਹੈ, ਆ ਮੇਰੀ ਜਾਇਦਾਦ ਨਹੀਂ ਹੈ। ਅੱਜ ਮੈਨੂੰ ਮਿਲੀ ਹੈ, ਕੱਲ੍ਹ ਕੋਈ ਹੋਰ ਹੋਊਗਾ, ਮੈਥੋਂ ਪਹਿਲੇ ਹੋਰ ਸੀ। ਤੁਹਾਡੇ ਬਜ਼ੁਰਗ ਦੀ ਪੁਰਾਣੀਆਂ ਫੋਟੋਆਂ ਦੇਖੋ, ਕਿੰਨੇ ਕਿੰਨੇ ਸਾਲ ਉਹਨਾਂ ਨੇ ਜੇਲ੍ਹਾਂ ਕੱਟੀਆਂ ਆਪਣੀ ਪਾਰਟੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ। ਅਕਾਲੀ ਦਲ ਹੀ ਹੈ ਤੁਹਾਡੀ ਫੌਜ, ਅਕਾਲੀ ਦਲ ਹੀ ਹੈ ਜਿਹੜਾ ਤੁਹਾਡਾ ਦਰਦ ਸਮਝਦੀ ਹੈ ਤੇ ਤੁਹਾਡੀ ਲੜਾਈ ਲੜਦੀ ਰਹੀ ਹੈ। ਇਸ ਕਰਕੇ 1 ਜੂਨ ਨੂੰ ਭੁੱਲਿਓ ਨਾ। ਇੱਕ ਗੱਲ ਮੈਂ ਹੋਰ ਭੁੱਲ ਗਿਆ ਕਦੀ ਦੱਸਣੀ ਤੇ ਹੁਣ ਦੱਸ ਰਿਹਾ। 1 ਜੂਨ 40 ਸਾਲ ਪਹਿਲੇ, ਔਰ ਨੌਜਵਾਨਾਂ, ਤੁਹਾਨੂੰ ਪਤਾ ਕੀ ਹੈ, ਕੀ ਹੋਇਆ ਸੀ 1 ਜੂਨ ਨੂੰ 40 ਸਾਲ ਪਹਿਲੇ? ਕੀ? ਆ ਹੁਣ ਪੁੱਛ ਕੇ ਦੱਸਦੇ ਆ, ਭੁੱਲੇ ਪਏ ਸੀ। ਉਹ ਆਪਣੀ ਕੌਮ ਨੂੰ ਹੋ ਕੀ ਗਿਆ? ਦਰਬਾਰ ਸਾਹਿਬ ਤੇ 1 ਜੂਨ ਨੂੰ ਕਾਂਗਰਸ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ।
ਅੱਜ 40 ਸਾਲ ਹੈ, ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, 40 ਸਾਲਾਂ ਵਿੱਚ ਤਿੰਨ ਵਾਰ ਖਾਲਸਿਆਂ ਨੇ ਤੁਸੀਂ ਕਾਂਗਰਸ ਨੂੰ ਸਰਕਾਰ ਬਣਾਤੀ, ਐਮਐਲਏ ਜਿਤਾਤੇ, ਜਿਹਨੇ ਤੁਹਾਡੇ ਦਰਬਾਰ ਸਾਹਿਬ ਢਾਇਆ ਹੈ।
ਬੋਲੇ ਸੋ ਨਿਹਾਲ।
ਉਹ ਘੱਟ ਤੋਂ ਘੱਟ ਹੁਣ ਤਾਂ ਬਦਲਾ ਲੈ ਲਓ, ਚਾਰ ਉਸੇ ਹੀ ਦਿਨ ਹੈ ਕਿ ਪਹਿਲੀ ਜੂਨ ਆ ਗਿਆ ਹੈ। ਜਿਹੜਾ ਹੁਣ ਕਾਂਗਰਸ ਨੂੰ ਵੋਟ ਪਾਊਗਾ ਸਹੀ ਮਾਇਨੇ ਤੇ, ਮੈਂ ਹੁਣ ਕਹਿਣਾ ਕੀ ਨਹੀਂ ਚਾਹੁੰਦਾ, ਸਹੀ ਮਾਇਨੇ ਤੇ ਯਾਰ ਉਹ ਸਿੱਖ ਨਹੀਂ, ਸਹੀ ਮਾਇਨੇ ਜਿਹੜਾ ਉਸ ਦਿਨ ਕਾਂਗਰਸ ਨੂੰ ਪਾਊਗਾ, ਜਿੰਨਾ ਆਪਣਾ ਕਿ ਉਸ 40 ਸਾਲ ਪਹਿਲੇ ਨੌਜਵਾਨੋਂ ਕਲਕੱਤਾ, ਨਾਗਪੁਰ, ਕਾਨਪੁਰ, ਬੰਬਈ, ਦਿੱਲੀ, ਜਿੱਥੇ ਸਿੱਖ ਦਿਖਦਾ ਸੀ ਅੱਗ ਲਾ ਦਿੰਦੇ ਸੀ। ਵੱਡੇ ਬਜ਼ੁਰਗਾਂ ਨੂੰ, ਮਾਤਾ ਨੂੰ, ਬੱਚਿਆਂ ਨੂੰ ਮਾਰ ਦਿੱਤਾ ਇਹਨਾਂ ਨੇ। ਇੱਕ ਬੰਦੇ ਨੂੰ ਨਹੀਂ ਸਜ਼ਾ ਹੋਣ ਦਿੱਤੀ ਕਾਂਗਰਸ। ਆਹ ਲੜਾਈ ਕੱਲਾ ਅਕਾਲੀ ਦਲ ਲੜਦਾ ਰਿਹਾ ਹੈ। ਜਿੰਨਾ ਕੁਝ ਹੋਇਆ ਅਕਾਲੀ ਦਲ ਨੇ ਹੀ ਕੀਤਾ ਹੈ, ਹੋਰ ਤਾਂ ਸਾਰੇ ਰਲ ਗਏ। ਉਵੇਂ ਹੀ ਆ ਦਿੱਲੀ ਵਾਲੀ ਪਾਰਟੀ ਨੇ ਜਿਵੇਂ ਬਾਰਡਰ ਸੀਲ ਕਰਤਾ ਹੈ, ਉਵੇਂ ਤੁਸੀਂ ਵੀ ਬਾਰਡਰ ਸੀਲ ਕਰ ਦਿਓ। ਪਹਿਲੀ ਜੂਨ ਨੂੰ ਇੱਕ ਇੱਕ ਵੋਟ ਆਪਣੀ ਖੇਤਰੀ ਪਾਰਟੀ, ਕੱਲ ਤੁਹਾਡੀ ਕੌਮ ਦੀ, ਪੰਥ ਦੀ, ਪੰਜਾਬ ਦੀ, ਕਿਸਾਨ ਦੀ, ਗਰੀਬ ਦੀ ਫੌਜ ਅਕਾਲੀ ਦਲ ਨੂੰ ਇੱਕ ਇੱਕ ਵੋਟ ਪਾਇਓ ਤੇ ਬਾਰਡਰ ਸੀਲ ਕਰਕੇ ਇੱਕ ਵੀ ਵੋਟ ਆ ਦਿੱਲੀ ਵਾਲੀਆਂ ਪਾਰਟੀ ਨੂੰ ਨਹੀਂ ਜਾਣੀ ਚਾਹੀਦੀ। ਇੱਕ ਵੀ ਬੂਥ ਨਹੀਂ ਲੱਗਣਾ ਚਾਹੀਦਾ ਪਿੰਡਾਂ 'ਚ। ਆਪਣੀ ਪਾਰਟੀ ਨੂੰ ਇਕੱਠੇ ਹੋ ਕੇ ਹੁਣ ਪਾਰਟੀਆਂ ਤੋਂ ਉੱਤੇ ਉੱਠ ਕੇ ਫੈਸਲਾ ਕਰ ਲਓ ਕਿ ਹੁਣ ਬਹੁਤ ਹੋ ਗਿਆ, ਪੰਜਾਬ ਨੂੰ ਬਚਾਉਣਾ ਹੈ, ਪੰਥ ਨੂੰ ਬਚਾਉਣਾ ਹੈ ਤੇ ਪੰਜਾਬ ਪੰਥ ਦੀ ਚੜ੍ਹਦੀ ਕਲਾ ਕਰਕੇ ਪੰਜਾਬ ਵਿੱਚ ਉਹ ਵਾਪਸ ਉਹ ਖੁਸ਼ੀਆਂ ਲਿਆਉਣੀਆਂ ਜਿਹੜੀਆਂ ਖੁਸ਼ੀਆਂ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੁੰਦੀਆਂ ਸੀ। ਬੀਬਾ ਹਰਸਿਮਰਤ ਕੌਰ ਨੂੰ ਐਮਪੀ ਬਣਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਡੂ ਨਹੀਂ ਵੰਡਦੇ, ਲੱਡੂ ਨਹੀਂ ਵੰਡਦੇ ਅੱਜ ਇੰਨਾ ਟਾਈਮ ਇੱਥੇ ਕਿ।
ਬੁਲਟ ਪ੍ਰੂਫ ਜਾ।